ਹਾਂਜੀ ਦੋਸਤੋ, ਜੋ ਨਾਭਾ ਦੇ ਵਿੱਚ ਹਾਲਾਤ ਬਣੇ ਉਹਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਸਾਨਾਂ ਦੇ ਧਰਨੇ ਦੀਆਂ। ਆਹ ਦੇਖੋ, ਇੱਕ ਕਿਸਾਨ ਨੂੰ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਫੜ ਕੇ ਅੱਗੇ ਖਿੱਚਿਆ ਜਾਂਦਾ ਹੈ। ਦੋਏ ਬਾਹਾਂ ਉਹਦੀਆਂ ਫੜੀਆਂ ਹੋਈਆਂ ਨੇ, ਉਹ ਡੀਐਸਪੀ ਮੈਡਮ ਦੇ ਵਿੱਚ ਜਾ ਕੇ ਜ਼ੋਰ ਨਾਲ ਵੱਜਦੇ ਨੇ। ਦੋਹੇ ਬਾਹਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਉਸ ਬਜ਼ੁਰਗ ਦੀਆਂ ਫੜੀਆਂ ਵੀਆਂ ਨੇ। ਸੋ ਕਿਹਾ ਜਾ ਰਿਹਾ ਕਿ ਕਿਸਾਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ। ਤਸਵੀਰਾਂ ਸਾਫ਼ ਕਰ ਰਹੀਆਂ ਨੇ ਕਿ ਹੋਇਆ ਕੀ ਆ। ਕਿਸਾਨ ਤਾਂ ਹੱਥ ਬੰਨ੍ਹ ਰਹੇ ਨੇ, ਕਿਸਾਨ ਆਗੂ ਗਮਦੂਰ ਸਿੰਘ ਹੱਥ ਬੰਨ੍ਹੀ ਖੜੇ ਨੇ ਡੀਐਸਪੀ ਮੈਡਮ ਦੇ ਅੱਗੇ ਕਿ ਜੀ ਧਰਨੇ ਦੇ ਵਿੱਚ ਗੱਡੀ ਨਾ ਵਾੜੋ। ਫਿਲਹਾਲ ਤੁਸੀਂ ਦੇਖੋ ਜੋ ਕੁਝ ਹੋ ਰਿਹਾ ਉਹ ਦਿਖਾ ਰਹੇ ਹਾਂ। ਡੀਐਸਪੀ ਮੈਡਮ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਵੱਲੋਂ ਮੇਰੀ ਵਰਦੀ ਖਿੱਚੀ ਗਈ, ਇਦਾਂ ਦੀ ਕੋਈ ਗੱਲ ਉੱਥੇ ਦਿਖਾਈ ਨਹੀਂ ਦਿੱਤੀ। ਕਿਸਾਨਾਂ ਨੂੰ ਜਦੋਂ ਖਿੱਚਾ ਧੂ ਪੁਲਿਸ ਵੱਲੋਂ ਕੀਤੀ ਗਈ ਆ, ਉਦੋਂ ਜ਼ਰੂਰ ਇੱਕ ਕਿਸਾਨ ਵਿੱਚ ਲੱਗਿਆ, ਉਹਦੀਆਂ ਤਸਵੀਰਾਂ ਅਸੀਂ ਦੁਬਾਰੇ ਫੇਰ ਤੁਹਾਨੂੰ ਦਿਖਾਉਂਦੇ ਹਾਂ। ਪਰ ਆਹ ਬੀਬੀ ਆਹ ਬੀਬੀ ਦੇ ਬਾਲ ਜ਼ਰੂਰ ਡੀਐਸਪੀ ਮੈਡਮ ਵੱਲੋਂ ਪੱਟੇ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਡੀਐਸਪੀ ਮੈਡਮ ਵੱਲੋਂ ਇਹਦੇ ਬਾਲ ਪੱਟੇ ਗਏ ਨੇ, ਆ ਕਿਸਾਨ ਆ ਕੇ ਵਿੱਚ ਲੱਗੇ। ਸੋ ਇਦਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ।
ਬਿਲਕੁਲ ਗਲਤ ਹੈ ਤੁਹਾਡੀ ਗੱਲ, ਇਹ ਧੱਕਾ ਸਾਡਾ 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 ਸ਼ਾਂਤੀਪੂਰਵਕ ਪ੍ਰੋਟੈਸਟ ਹੈ ਤੁਹਾਡਾ। ਬਿਲਕੁਲ ਧੱਕਾ ਤੁਹਾਨੂੰ ਭੈਣ ਜੀ ਕਿਸੇ ਨੇ ਧੱਕਾ ਨਹੀਂ ਮਾਰਿਆ, ਨਹੀਂ ਮਾਰਿਆ, ਨਹੀਂ ਮਾਰਿਆ।